ਅੱਗੇ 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 ਅੱਗੇ।
ਉਸ ਪਰਮ ਪਿਤਾ ਪਰਮਾਤਮਾ ਦੇ ਅੱਜ ਬਹੁਤ ਹੀ ਸਤਿਕਾਰਯੋਗ ਉਹ ਸਭ ਲੋਕ ਜਿਹੜੇ ਸੱਜਣ ਇੱਥੇ ਪਹੁੰਚ ਮੁੱਖ ਪੂਜਾ ਦੇ ਵਿੱਚ ਪਹੁੰਚੇ ਹੋਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ, ਮੈਂ ਸਤਿਕਾਰ ਕਰਦਾ ਹਾਂ। ਔਰ ਦੇਖੋ, ਇਹ ਕਿੰਨਾ ਵੱਡਾ ਉਪਰਾਲਾ ਹੈ ਜਿਹੜਾ ਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਹੋ ਨਹੀਂ ਸਕਦਾ, ਤੁਹਾਡੇ ਸਹਿਯੋਗ ਨਾਲ ਹੋ ਰਿਹਾ ਹੈ। ਪਰਮ ਪਿਤਾ ਪਰਮਾਤਮਾ ਭੋਲੇ ਸ਼ੰਕਰ ਜੀ ਦਾ ਅਸੀਂ ਹਰ ਸਾਲ ਦਿਹਾੜਾ ਮਨਾਉਂਦੇ ਹਾਂ।
ਦੇਵੋ ਮਹੇਸ਼ਵਰਾय, ਗੁਰੂ ਸਾਕਸ਼ਾਤ ਪਰਬ੍ਰਹਮ, ਤਸਮੈ ਸ਼੍ਰੀ ਗੁਰਵੇ ਨਮः।
ਦੇਖੋ ਜੀ, 21 ਸਾਲ ਤੋਂ ਲਗਾਤਾਰ ਇਹ ਵਾਲੀ ਜਿਹੜੀ ਸ਼ੋਭਾ ਯਾਤਰਾ ਹੈ, ਉਹ ਇੱਥੇ ਚੱਲਦੀ ਹੈ। ਔਰ ਸਾਡੇ ਪ੍ਰਧਾਨ ਜੀ ਜਿਹੜੇ ਨੇ ਪ੍ਰਵੀਨ ਬਹਿਲ ਜੀ, ਔਰ ਉਹਨਾਂ ਦੀ ਪੂਰੀ ਟੀਮ ਬਹੁਤ ਅੱਛੇ ਤਰੀਕੇ ਦੇ ਨਾਲ ਇਸ ਸ਼ੋਭਾ ਯਾਤਰਾ ਨੂੰ ਨਿਕਾਲਦੇ ਆ।
ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ
ਔਰ ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਕਿ ਇਹ ਸਾਰੀ ਸ਼ੋਭਾ ਯਾਤਰਾ ਜ਼ਿਆਦਾਤਰ ਹਿੱਸਾ ਸਾਡੇ ਵਾਰਡ ਦੇ ਵਿੱਚੋਂ ਨਿਕਲਦਾ ਔਰ ਸਾਡੇ ਵਾਰਡ ਦੇ ਉੱਤੇ, ਸਾਡੇ ਲੋਕਾਂ ਦੇ ਉੱਤੇ ਭੋਲੇ ਬਾਬਾ ਦਾ ਬਹੁਤ ਵੱਡਾ ਆਸ਼ੀਰਵਾਦ ਬਣਦਾ ਹੈ ਕਿ ਉਹ ਸਾਡੇ ਤੇ ਹਮੇਸ਼ਾ ਆਸ਼ੀਰਵਾਦ ਬਣਾਏ ਰੱਖਦੇ ਆ।
ਦੇਖੋ, ਬੜਾ ਪਵਿੱਤਰ ਦਿਹਾੜਾ ਸਨਾਤਨ ਧਰਮ ਦਾ ਔਰ ਸਮੂਹ ਲੋਕ ਅੱਜ ਮਿਲਰਗੰਜ ਦੇ ਵਿੱਚ ਇਹ ਬਹੁਤ ਮਹਾਨ ਸ਼ੋਭਾ ਯਾਤਰਾ ਸਾਰੇ ਰਲ ਮਿਲ ਕੇ ਬੜੇ ਹਰਸ਼ੋ ਉਲਾਸ ਦੇ ਨਾਲ ਮਨਾ ਰਹੇ ਨੇ। ਆਪਸੀ ਏਕਤਾ ਦਾ ਸਵਰੂਪ ਜੋ ਨਜ਼ਰ ਆ ਰਿਹਾ ਔਰ ਪਤਾ ਲੱਗਦਾ ਕਿ ਭਗਵਾਨ ਭੋਲੇ ਸ਼ੰਕਰ ਦੀ ਕਿੱਡੀ ਅਪਾਰ ਕਿਰਪਾ ਸਾਰੀਆਂ ਸੰਗਤਾਂ ਤੇ। ਔਰ ਮੈਂ ਸਮੁੱਚੀ ਮਿਲਰਗੰਜ ਦੀ ਇਸ ਮਹਾਸ਼ਿਵਰਾਤਰੀ ਕਮੇਟੀ ਪ੍ਰਧਾਨ ਪ੍ਰਵੀਨ ਬਹਿਲ ਜੀ, ਉਹਨਾਂ ਦੀ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਉਸ ਪ੍ਰਭੂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰਿਆਂ ਦੇ ਉੱਤੇ ਆਪਣੀ ਅਪਾਰ ਕਿਰਪਾ ਬਣਾ ਕੇ ਰੱਖਣ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਸਾਡੇ ਮੰਜੂ ਸਿੰਘ ਸਾਹਮਣੇ ਮੰਦਿਰ ਦੇ ਵਿੱਚੋਂ 22ਵੀਂ ਸ਼ੋਭਾ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਹੈ ਔਰ ਇਹ ਪਿਛਲੇ 22 ਸਾਲ ਤੋਂ ਲਗਾਤਾਰ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ। ਔਰ ਮੈਂ ਸਾਰਾ ਇਲਾਕਾ ਵਾਸੀਆਂ ਨੂੰ ਔਰ ਇਸ ਕਮੇਟੀ ਨੂੰ ਦਾ ਵੀ ਧੰਨਵਾਦ ਕਰਨਾ, ਜਿਹੜੇ ਇਹ ਪਿਛਲੇ 22 ਸਾਲ ਤੋਂ ਲਗਾਤਾਰ ਯਾਤਰਾ ਕਰ ਰਹੇ ਨੇ। ਔਰ ਪ੍ਰਭੂ ਦੇ ਸ਼ੋਭਾ ਯਾਤਰਾ ਦੇ ਵਿੱਚ ਆਏ ਹੋਏ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਮੈਂ ਬੇਨਤੀ ਕਰਨਾ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਵੀ ਸਾਰਿਆਂ ਦੇ, ਸਾਡਿਆਂ ਦੇ ਭਰਾਵਾਂ ਦੇ ਜਿਹੜੇ ਦਿਨ ਰਾਤ ਜਿਹੜੇ ਨੇ ਸ਼ੋਭਾ ਯਾਤਰਾ 'ਚ ਆਪਣਾ ਟਾਈਮ ਲਗਾਉਂਦੇ ਨੇ, ਇਹਨਾਂ ਦਾ ਹਮੇਸ਼ਾ ਆਪਣਾ ਆਸ਼ੀਰਵਾਦ ਰੱਖਣ।
ਭਗਵਾਨ ਕੀ ਜੈ।
ਬੋਲ ਭੋਲੇ ਬਾਬਾ ਬਰਫਾਨੀ ਕੀ ਜੈ। ਸ਼ਿਵਰਾਤਰੀ ਮਹੋਤਸਵ ਕਮੇਟੀ ਮਿਲਰਗੰਜ, ਜੋ ਕਿ ਮੰਜੂ ਸਿਨੇਮੇ ਤੋਂ ਅੱਗੇ 22ਵੀਂ ਵਿਸ਼ਾਲ ਯਾਤਰਾ ਕਰਨ ਜਾ ਰਹੀ ਆ। ਭਗਵਾਨ ਸ਼ੰਕਰ ਜੀ ਦਾ ਅੱਜ ਸ਼ੁਭ ਬਿਆਨ ਆ, ਜੈ ਜੈਕਾਰ ਹੋਣੀ ਆ। ਇਹ ਯਾਤਰਾ ਬਹੁਤ ਵੱਡੀ ਤੇ ਵਿਸ਼ਾਲ ਯਾਤਰਾ, ਜਿਹਦੇ ਚ ਲੋਕਾਂ ਨੇ ਬਹੁਤ ਸਟਾਲ ਲਾਏ ਨੇ, ਯਾਤਰਾ ਦਾ ਇੰਤਜ਼ਾਰ ਕਰ ਰਹੇ ਨੇ। ਸੁੰਦਰ ਸੁੰਦਰ ਭਜਨ ਮੰਡਲੀਆਂ ਚੱਲਣਗੀਆਂ। ਭਗਵਾਨ ਸ਼ੰਕਰ ਜੀ ਦੀ ਇਹ ਵਿਸ਼ਾਲ ਯਾਤਰਾ ਜੋ ਕਿ ਹਰ ਸਾਲ ਬੜੇ ਸੁੰਦਰ ਸਰੂਪ ਨਾਲ ਕੀਤੀ ਜਾਂਦੀ ਹੈ, ਲੇਕਿਨ ਐਤਕੀਂ ਤਾਂ ਪ੍ਰਭੂ ਦੀ ਇਤਨੀ ਅਪਾਰ ਕਿਰਪਾ, ਹਰ ਕਾਰਿਆ ਬੜੇ ਸੁੰਦਰ ਢੰਗ ਨਾਲ ਕੀਤਾ ਜਾ ਰਿਹਾ। ਸੰਤ ਮਹਾਤਮਾ ਆ ਰਹੇ ਨੇ। ਅੱਜ ਹੁਣੇ ਸਵੇਰੇ ਪਹਿਲਾਂ ਥੱਲੇ ਮੰਦਰ ਦੇ ਪ੍ਰਾਂਗਣ ਵਿੱਚ ਹਵਨ ਹੋਇਆ, ਲੇਡੀ ਤੇ ਜੈਂਟਸ ਭਾਈਆਂ ਨੇ ਹਿੱਸਾ ਲਿਆ। ਹੁਣ ਝੰਡਾ ਧਵਜ ਹੋਇਆ, ਝੰਡਾ ਧਵਜ ਤੋਂ ਬਾਅਦ ਹੁਣ ਥੱਲੇ ਅਸੀਂ ਸਟੇਜ ਤੇ ਜਾਵਾਂਗੇ। ਸਾਰੇ ਆਏ ਹੋਏ ਸੰਤ ਮਹਾਤਮਾ ਜਿਹੜੇ ਸਾਡੇ ਯਾਤਰਾ 'ਚ ਪੁਰੀ ਸਾਹਿਬ ਨੇ, ਵੇਦ ਜੀ ਆ, ਜਿਹੜੇ ਵੱਧ ਤੋਂ ਵੱਧ ਯੋਗਦਾਨ ਦੇ ਰਹੇ ਆ। ਹੋਰ ਵੀ ਬਹੁਤ ਸਾਥੀ ਆ ਜਿਨ੍ਹਾਂ ਦਾ ਮੈਂ ਨਾਂ ਨਹੀਂ ਦੱਸ ਸਕਦਾ, ਉਹ ਸਭ ਨੀਚੇ ਨੇ, ਜੋ ਵੱਧ ਤੋਂ ਵੱਧ ਚੜ੍ਹ ਕੇ ਯੋਗਦਾਨ ਦੇ ਰਿਹਾ। ਇਹ ਮੈਂ ਕਹਿੰਦਾ, ਇਹ ਭਗਵਾਨ ਸ਼ੰਕਰ ਜੀ ਅੱਗੇ ਅਰਦਾਸ ਲਾਨਾ, ਸਾਰੇ ਸਮੂਹ ਵਾਸੀ ਇਸ ਯਾਤਰਾ 'ਚ ਦਰਸ਼ਨ ਕਰਨ ਆਉਣ ਤੇ ਸਾਡਾ ਵੀ ਹੌਸਲਾ ਵਧੂ ਤੇ ਭਗਵਾਨ ਸ਼ੰਕਰ ਜੀ ਵੀ ਉਹਨਾਂ ਤੇ ਕਿਰਪਾ ਹੋਊਗੀ।